ਜੀ ਭੈਣ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਭਾਜੀ ਨਾਂ ਨਿੰਦਰ ਜੀ।
ਜੀ, ਉਹ ਕਿਹੜਾ ਪਿੰਡ ਜੇ?
ਮੇਰਾ ਪਿੰਡ ਦੋਸਤਪੁਰ।
ਉਹ ਇਹ ਤਰਪਾਲ ਕੋਠੇ ਤੇ ਪਾਈ ਆ, ਕੀ ਕਾਰਨ ਸੀ? ਇਹ ਮੀਂਹਾਂ ਕਰਕੇ ਮਤਲਬ ਹੋਇਆ, ਬਰਸਾਤਾਂ ਕਰਕੇ ਹੋਈ ਜਾਂ ਕੋਈ ਪਹਿਲੋਂ ਹੋਇਆ ਸੀ, ਮਤਲਬ ਢੱਠਾ ਕੋਠਾ ਹੈ?
ਹਾਂਜੀ ਭਾਜੀ, ਪਹਿਲੇ ਵੀ ਢੱਠਾ ਸੀ ਤੇ ਪਰ ਹੁਣ ਬਰਸਾਤਾਂ ਕਰਕੇ ਵੀ ਹੋਈ ਜੀ।
ਜੀ। ਉਹ ਕਿੰਨਾ ਕੁ ਨੁਕਸਾਨ ਹੋਇਆ? ਬਾਲੇ ਬੂਲੇ ਪਏ ਕਿ ਜਾਂ ਮਤਲਬ ਕਿ?
ਹਾਂਜੀ ਭਾਜੀ, ਬਾਲੇ ਪਾਏ ਜੀ।
ਜੀ।
ਹਾਂਜੀ।
ਉਹ ਆਹ ਤਰਪਾਲ ਜਿਹੜੀ ਹੁਣ ਜਦੋਂ ਬਰਸਾਤਾਂ ਪਈਆਂ ਫੇਰ ਲਿਆ ਕੇ ਪਾਈ ਆ?
ਹਾਂਜੀ, ਹਾਂਜੀ, ਫੇਰ ਪਾਈ ਜੀ।
ਅੱਛਾ। ਤੇ ਕੋਈ ਤੁਹਾਡੀ ਇੱਥੇ ਮਦਦ ਕਰਨ ਵਾਸਤੇ ਕੋਈ ਪਹੁੰਚਾ ਇੱਥੇ, ਕੋਈ ਸਮਾਜ ਸੇਵੀ ਸੁਸਾਇਟੀ ਜਾਂ ਕੋਈ ਸਰਕਾਰ ਵੱਲੋਂ ਨੁਮਾਇੰਦਾ ਆਇਆ ਇੱਥੇ?
ਨਹੀਂ ਭਾਜੀ, ਹਜੇ ਤੇ ਕੋਈ ਨਹੀਂ ਪਹੁੰਚਾ, ਤੁਸੀਂ ਆਏ ਜੀ ਸਿਰਫ। ਹਾਂਜੀ।
ਉਹ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਂਜੀ ਭਾਜੀ, ਵੇਖੋ ਇੱਥੇ ਮਾਲ ਡੰਗਰ ਵੀ ਇਸ ਤਰ੍ਹਾਂ ਭੁੱਖਾ ਬੱਝਾ ਹੈ, ਨਾ ਪੱਠਾ ਨਾ ਦੱਥਾ, ਇੱਥੇ ਸਾਰਾ ਕੁਝ ਡਿੱਗਾ ਢੱਠਾ ਜੀ।
ਇਹ ਤੁਸੀਂ ਇਸ ਕਮਰੇ 'ਚ ਰਹਿੰਦੇ ਹੋ?
ਹਾਂਜੀ।
ਅੱਛਾ ਜੀ। ਤੇ ਤੁਹਾਡੇ ਹੋਰ ਬੱਚੇ ਕਿੰਨੇ ਆ?
ਬੱਚੇ ਮੇਰੇ ਚਾਰ ਜੀ।
ਅੱਛਾ, ਉਹ ਸਾਰੇ ਅਲੱਗ-ਅਲੱਗ ਰਹਿੰਦੇ ਆ?
ਹਾਂਜੀ।
ਅੱਛਾ ਜੀ। ਤੇ ਉਹ ਕੀ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ?
ਹੋਰ ਮੇਰੀ ਮੰਗ ਇਹੋ ਹੀ ਆ ਵੀ ਚਲੋ ਮੇਰੀ ਵੀ ਗਰੀਬਣੀ ਦੀ ਕੋਈ ਮਦਦ ਕੀਤੀ ਜਾਏ।
ਜੀ। ਉਹ ਕੋਈ ਫਿਲਹਾਲ ਕੋਈ ਪਹੁੰਚਿਆ ਨਹੀਂ ਤੁਹਾਡੇ ਕੋਲ ਇੱਥੇ?
ਨਹੀਂ, ਹਜੇ ਨਹੀਂ ਜੀ ਕੋਈ ਵੀ ਪਹੁੰਚਿਆ।